ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤੇ ਸਾਰੀ ਸੱਤਾ ਧਿਰ ਨੇ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੇ, ਸਾਰਿਆਂ ਨੇ ਬੜਾ ਪ੍ਰਚਾਰ ਕੀਤਾ ਕਿ ਜਗਰਾਉਂ ਨਕੋਦਰ ਰੋਡ ਤੇ ਟੋਲ ਪਲਾਜ਼ਾ ਹੋਏਗਾ ਬੰਦ। ਹੁਣ ਇਹ ਟੋਲ ਪਲਾਜ਼ਾ ਜਿਹੜਾ ਸਿੱਧਵਾਂ ਬੇਟ ਹੈ, ਜਿਹਦਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ, ਇਹ ਸਰਕਾਰ ਨੇ ਬੰਦ ਨਹੀਂ ਕੀਤਾ, ਇਹ ਕੁਝ ਹੋਰ ਕਾਰਨਾਂ ਕਰਕੇ ਬੰਦ ਹੋਇਆ।
ਸਾਡਾ 1 ਸਾਲ ਤੋਂ ਪਿਛਲੇ ਅਕਾਊਂਟ ਬੰਦ ਹੈ, ਜਿਹਦੇ ਵਿੱਚ ਅਸੀਂ ਪੇਮੈਂਟ ਤਾਂ ਪਰ ਡੇ ਜਮ੍ਹਾਂ ਕਰਾ ਰਹੇ ਸੀਗੇ, ਪਰ ਉਹਦੇ ਵਿੱਚੋਂ ਕਢਾ ਨਹੀਂ ਸਕਦੇ ਸੀਗੇ।
ਹਾਲਾਂਕਿ ਟੋਲ ਪਲਾਜ਼ੇ ਦੀ ਡੇਟ 11/5/2027 ਤੱਕ ਪਈ ਹੈ। ਸਰਕਾਰ ਦਾ ਅਕਾਊਂਟ ਹੈ ਜਿਹਦੇ ਵਿੱਚ ਟੋਲ ਪਲਾਜ਼ੇ ਵਾਲੇ ਆਪਣੀ ਪੇਮੈਂਟ ਪਾਉਂਦੇ ਆ, ਉਹ ਪਿਛਲੇ 1 ਸਾਲ ਤੋਂ ਬੰਦ ਪਿਆ। 15 ਲੱਖ ਰੁਪਏ ਪ੍ਰਤੀ ਮਹੀਨਾ ਜਿਹੜੀ ਇਹਨਾਂ ਦੀ ਇੱਕ ਫੀਸ ਹੁੰਦੀ ਆ, ਸਰਕਾਰ ਇਹਨਾਂ ਤੋਂ ਲੈਂਦੀ ਆ, ਉਹ ਵੀ ਇਹਨਾਂ ਨੇ ਭਰੀ ਹੋਈ ਆ।
ਗਵਰਨਮੈਂਟ ਕੀ ਡਿਸੀਜਨ ਦਿੰਦੀ ਹੈ, ਕਿਸ ਕਾਰਨ ਤੋਂ ਬੰਦ ਕਰਤਾ, ਹਜੇ ਤੱਕ ਸਾਡੇ ਕੋਈ ਰਿਟਨ 'ਚ ਨਹੀਂ ਆਇਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੱਧੂ ਅੱਜ ਤੁਹਾਡੇ ਨਾਲ ਇੱਕ ਇਹੋ ਜਿਹੀ ਸਟੋਰੀ ਲੈ ਕੇ ਆ ਰਿਹਾ ਜਿਹੜੀ ਪੰਜਾਬ ਸਰਕਾਰ ਦੇ ਉਹਨਾਂ ਇਸ਼ਤਿਹਾਰਾਂ ਬਾਰੇ ਵੀ ਕੁਝ ਤੁਹਾਨੂੰ ਜਾਗਰੂਕ ਕਰੇਗੀ, ਕਿਉਂਕਿ ਜਦੋਂ ਤੋਂ ਪੰਜਾਬ ਦੇ ਵਿੱਚ ਸਰਕਾਰ ਬਣੀ ਆ ਤਾਂ ਜ਼ਿਆਦਾਤਰ ਪ੍ਰਚਾਰ ਜਿਹੜਾ ਇਸ਼ਤਿਹਾਰਬਾਜ਼ੀ ਤੇ ਹੋਇਆ। ਛੋਟੀ ਜਿਹੀ ਗੱਲ, ਛੋਟਾ ਜਿਹਾ ਕੋਈ ਕੰਮ ਕਰਨਾ ਤਾਂ ਉਹਦੇ ਵੱਡੇ ਵੱਡੇ ਇਸ਼ਤਿਹਾਰ, ਫਲੈਕਸ ਲਾ ਦੇਣੇ। ਇਸ ਵਕਤ ਮੈਂ ਜਗਰਾਉਂ ਨਕੋਦਰ ਹਾਈਵੇ ਤੇ ਖੜਾ ਤੇ ਮੇਰੇ ਪਿੱਛੇ ਤੁਸੀਂ ਇੱਕ ਟੋਲ ਪਲਾਜ਼ਾ ਵੇਖ ਰਹੇ ਹੋ। ਲਗਭਗ ਸਵਾ ਕੁ ਡੇਢ ਕੁ ਮਹੀਨੇ ਦੇ ਕਰੀਬ ਸਮਾਂ ਹੋ ਗਿਆ ਟੋਲ ਪਲਾਜ਼ਾ ਬੰਦ ਹੈ, ਨਕੋਦਰ ਵਾਲਾ ਟੋਲ ਪਲਾਜ਼ਾ ਜਿਹੜਾ ਸਿੱਧਵਾਂ ਬੇਟ ਦੇ ਨੇੜੇ ਪੈਂਦਾ। ਔਰ ਇਹਦੇ ਬੰਦ ਹੋਣ ਦਾ ਕਾਰਨ ਕੀ ਹੈ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਪੋਸਟ ਪੜ੍ਹ ਕੇ ਸੁਣਾਉਣਾ ਜੋ ਪੰਜਾਬ ਸਰਕਾਰ ਨੇ ਆਪਣੇ ਪੇਜ ਤੇ ਪਾਈ ਸੀ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤੇ ਸਾਰੀ ਸੱਤਾ ਧਿਰ ਨੇ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੇ, ਸਾਰਿਆਂ ਨੇ ਬੜਾ ਪ੍ਰਚਾਰ ਕੀਤਾ ਕਿ ਜਗਰਾਉਂ ਨਕੋਦਰ ਰੋਡ ਤੇ ਟੋਲ ਪਲਾਜ਼ਾ ਹੋਏਗਾ ਬੰਦ। ਆਪ ਸਰਕਾਰ ਦੇ ਸੱਤਾ 'ਚ ਆਉਣ ਤੋਂ ਬਾਅਦ ਬੰਦ ਹੋਣ ਵਾਲਾ ਇਹ 19ਵਾਂ ਟੋਲ ਪਲਾਜ਼ਾ ਹੈ ਤੇ ਮਈ 2027 ਤੱਕ ਚੱਲਣ ਵਾਲੇ ਇਸ ਟੋਲ ਪਲਾਜ਼ੇ ਨੂੰ 2 ਸਾਲ ਪਹਿਲਾਂ ਹੀ ਕਰ ਦਿੱਤਾ ਗਿਆ ਹੈ ਬੰਦ। ਇਹ ਉਹ ਫਲੈਕਸ ਹੈ, ਇਹ ਉਹ ਗ੍ਰਾਫਿਕ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਪੇਜਾਂ ਤੇ ਸਾਰੇ ਕਿਤੇ ਘੁੰਮਿਆ। ਹੁਣ ਇਹ ਟੋਲ ਪਲਾਜ਼ਾ ਜਿਹੜਾ ਸਿੱਧਵਾਂ ਬੇਟ ਹੈ, ਜਿਹਦਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ, ਇਹ ਸਰਕਾਰ ਨੇ ਬੰਦ ਨਹੀਂ ਕੀਤਾ, ਇਹ ਕੁਝ ਹੋਰ ਕਾਰਨਾਂ ਕਰਕੇ ਬੰਦ ਹੋਇਆ। ਕਾਰਨ ਕੀ ਕੀ ਨੇ? ਪਹਿਲਾਂ ਤਾਂ ਇੱਥੇ ਇੱਕ ਮੇਰੇ ਪਿੱਛੇ ਤੁਸੀਂ ਇਹ ਇਸ਼ਤਿਹਾਰ ਲੱਗਿਆ, ਫਲੈਕਸ ਲੱਗਿਆ ਦੇਖ ਸਕਦੇ ਹੋ। ਇਹ ਭਾਰਤੀ ਕਿਸਾਨ ਯੂਨੀਅਨ ਵੱਲੋਂ ਲੱਗਿਆ ਹੋਇਆਗਾ। ਇਸ ਫਲੈਕਸ ਦੇ ਉੱਪਰ ਲਿਖਿਆ ਗਿਆ ਕਿ ਨਕੋਦਰ ਤੋਂ ਜਗਰਾਉਂ ਤੱਕ ਸੜਕ ਦੀ ਖਸਤਾ ਹਾਲਤ ਹੋਣ ਕਰਕੇ ਰੋਹਣ ਰਾਜਦੀਪ ਟੋਲ ਪਲਾਜ਼ਾ 19/9/25 ਤੋਂ ਪਰਚੀ ਮੁਕਤ ਕੀਤਾ ਗਿਆ ਹੈ। ਜੇਕਰ ਸੜਕ ਨਹੀਂ ਬਣਦੀ ਤਾਂ ਪਰਚੀ ਵੀ ਨਹੀਂ ਕਟਵਾਵਾਂਗੇ। ਇਹ ਭਾਰਤੀ ਕਿਸਾਨ ਜਥੇਬੰਦੀ ਨੇ ਬੰਦ ਕੀਤਾ ਸੀ। ਕਹਿਣ ਤੋਂ ਭਾਵ ਕਿ ਸਰਕਾਰ ਦੇ ਐਲਾਨ ਤੋਂ ਪਹਿਲਾਂ, ਮੁੱਖ ਮੰਤਰੀ ਭਗਵੰਤ ਮਾਨ ਦੇ ਐਲਾਨ ਤੋਂ ਪਹਿਲਾਂ ਇਹ ਟੋਲ ਪਲਾਜ਼ਾ ਭਾਰਤੀ ਕਿਸਾਨ ਜਥੇਬੰਦੀ ਨੇ ਬੰਦ ਕੀਤਾ ਸੀ। ਔਰ ਇਹ ਬੰਦ ਕੀਤਾ ਸੀ ਇਸ ਕਰਕੇ ਕਿ ਨਕੋਦਰ ਤੋਂ ਲੈ ਕੇ ਤੇ ਜਗਰਾਉਂ ਤੱਕ ਸਾਰੀ ਰੋਡ ਦਾ ਬੁਰਾ ਹਾਲ ਹੈ, ਖਸਤਾ ਹਾਲ ਹੈ, ਤੁਸੀਂ ਇੱਥੇ ਚੰਗੀ ਤਰ੍ਹਾਂ ਸਫ਼ਰ ਨਹੀਂ ਕਰ ਸਕਦੇ, ਹਾਦਸੇ ਹੋਣ ਦੇ ਡਰ ਨੇ, ਇੰਨੀ ਹਾਲਤ ਜਿਹੜੀ ਖਸਤਾ ਹੋ ਚੁੱਕੀ ਆ। ਹਾਲਾਂਕਿ ਟੋਲ ਪਲਾਜ਼ੇ ਦੀ ਡੇਟ 11/5/2027 ਤੱਕ ਪਈ ਹੈ। 11/5/2027 ਨੂੰ ਇਸ ਟੋਲ ਪਲਾਜ਼ੇ ਨੇ ਐਕਸਪਾਇਰ ਹੋਣਾਗਾ। ਰੋਹਨ ਰਾਜਦੀਪ ਪ੍ਰਾਈਵੇਟ ਲਿਮਟਿਡ ਕੰਪਨੀ ਕੋਲ ਇਹ ਟੋਲ ਪਲਾਜ਼ਾ ਹੈ ਤੇ ਇਹ ਉਹਨਾਂ ਨੇ ਹੁਣ ਰੋਡ ਬਣਾਉਣੀ ਸੀ। ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿ ਇਸ ਦਾ ਜਿਹੜੇ ਜਿਹੜੇ ਟੋਲ ਪਲਾਜ਼ਾ ਵਾਲੀਆਂ ਕੰਪਨੀਆਂ ਹੁੰਦੀਆਂ ਨੇ, ਇਹਨਾਂ ਤੋਂ ਸਰਕਾਰ ਨੇ ਜੋ ਕਲੈਕਸ਼ਨ ਕਰਨੀ ਹੁੰਦੀ ਆ, ਉਹ ਜਿਹੜਾ ਅਕਾਊਂਟ ਆ, ਸਰਕਾਰ ਦਾ ਅਕਾਊਂਟ ਆ ਜਿਹਦੇ ਵਿੱਚ ਟੋਲ ਪਲਾਜ਼ੇ ਵਾਲੇ ਆਪਣੀ ਪੇਮੈਂਟ ਪਾਉਂਦੇ ਆ, ਉਹ ਪਿਛਲੇ 1 ਸਾਲ ਤੋਂ ਬੰਦ ਪਿਆ। ਕਹਿਣ ਤੋਂ ਭਾਵ ਕਿ ਪਿਛਲੇ 1 ਸਾਲ ਤੋਂ ਉਹ ਅਕਾਊਂਟ ਵੀ ਬੰਦ ਪਿਆ। ਤੇ ਟੋਲ ਪਲਾਜ਼ੇ ਦੇ ਜਿਹੜੇ ਇੱਥੋਂ ਦੇ ਅਧਿਕਾਰੀ ਨੇ, ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਿਛਲੇ ਸਤੰਬਰ ਮਹੀਨੇ ਤੱਕ ਦੀ, ਜਦੋਂ ਇਹ ਬੰਦ ਹੋਇਆ, ਸਤੰਬਰ ਮਹੀਨੇ ਤੱਕ ਦੀ 15 ਲੱਖ ਰੁਪਏ ਪ੍ਰਤੀ ਮਹੀਨਾ ਜਿਹੜੀ ਇਹਨਾਂ ਦੀ ਇੱਕ ਫੀਸ ਹੁੰਦੀ ਆ, ਸਰਕਾਰ ਇਹਨਾਂ ਤੋਂ ਲੈਂਦੀ ਆ, ਉਹ ਵੀ ਇਹਨਾਂ ਨੇ ਭਰੀ ਹੋਈ ਆ। ਇੱਥੇ ਤੁਸੀਂ ਤਰੀਕਾਂ ਵੀ ਵੇਖ ਸਕਦੇ ਹੋ। ਸਟਾਰਟ ਹੋਇਆ ਇਹ 2015 ਤੋਂ, 12/5/2015 ਤੋਂ ਤੇ ਖਤਮ ਹੋਣਾ 11/5/2027 ਨੂੰ। ਹੁਣ ਇਧਰ ਅਧਿਕਾਰੀ ਆਪਣੇ ਨਾਲ ਜੁੜੇ ਹੋਏ ਨੇ, ਮੈਨੇਜਰ ਨੇ ਇਸ ਟੋਲ ਪਲਾਜ਼ੇ ਦੇ, ਸ਼੍ਰੀ ਰਾਜੀਵ ਸ਼ਰਮਾ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ ਵੀਰੇ। ਸਭ ਤੋਂ ਪਹਿਲਾਂ ਤਾਂ ਨੀਚੇ ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਰ। ਸਤਿ ਸ਼੍ਰੀ ਅਕਾਲ ਜੀ ਸਰ। ਬਿਲਕੁਲ ਸਰ।
ਅਸੀਂ ਉੱਥੋਂ ਸਾਰਾ ਉਹ ਜਿਹੜਾ ਫਲੈਕਸ ਲੱਗਿਆ ਹੋਇਆ ਕਿਸਾਨ ਜਥੇਬੰਦੀ ਦਾ, ਉਹ ਵੀ ਪੜ੍ਹਿਆ ਤੇ ਉਸ ਤੋਂ ਬਾਅਦ ਅਸੀਂ ਵੇਖਿਆ ਕਿ ਤੁਹਾਡੀ ਹਲੇ ਤਰੀਕ ਵੀ ਪਈ ਆ ਪੰਜਵੇਂ ਮਹੀਨੇ 2027 ਤੱਕ ਦੀ, ਤੇ ਟੋਲ ਪਲਾਜ਼ਾ ਫਿਰ ਵੀ ਬੰਦ ਹੈ, ਕੀ ਕਾਰਨ ਹੈ?
ਬਿਲਕੁਲ ਜੀ ਸਰ। ਹਾਂਜੀ ਹਾਂ, ਬਿਲਕੁਲ ਜੀ ਸਰ, ਬਿਲਕੁਲ ਜੀ। ਸਰ, ਇਹਦੇ ਵਿੱਚ ਨਾ ਗੌਰਮੈਂਟ ਨਾਲ ਥੋੜ੍ਹਾ ਜਿਹਾ ਡਿਸਪਿਊਟ ਚੱਲਦਾ ਪਿਆ ਸੀਗਾ ਕਿ ਰੋਡ ਦੇ ਰਿਗਾਰਡਿੰਗ, ਤਾਂ ਉਹ ਹਜੇ ਬਣਨੀ ਸੀਗੀ, ਉਹਦੇ ਅਗੇਂਸਟ ਕੋਰਟ 'ਚ ਕੇਸ ਲੱਗਿਆ ਹੋਇਆ ਵਾ। ਪਰ ਗੌਰਮੈਂਟ ਨੇ ਪਹਿਲਾਂ ਹੀ ਕੱਲ੍ਹ ਐਲਾਨ ਕਰਤਾ, 3 ਦਿਨ ਪਹਿਲਾਂ, ਵੀ ਇਹ ਟੋਲ ਪਲਾਜ਼ਾ ਬੰਦ ਹੈ। ਤਾਂ ਇਸ ਕਰਕੇ ਦੇਖ ਰਹੇ ਹਾਂ ਹੁਣ ਕੀ ਹੈ ਅੱਗੇ, ਪਰ ਹਜੇ ਤੱਕ ਗੌਰਮੈਂਟ ਵੱਲੋਂ ਲਿਖਤੀ ਰੂਪ 'ਚ ਕੋਈ ਵੀ ਹਜੇ ਰਿਟਨ 'ਚ ਆਇਆ ਨਹੀਂਗਾ ਸਰ ਸਾਨੂੰ।
ਤੁਸੀਂ ਕੇਸ ਕਿਸ ਗੱਲ ਦਾ ਕੀਤਾ?
ਕੇਸ ਕਿਸ ਗੱਲ ਦਾ? ਕਿ ਇਸ ਚੀਜ਼ ਦਾ ਕੀਤਾ ਕਿ ਇੱਕ ਤਕਰੀਬਨ 5.5 ਕਿਲੋਮੀਟਰ ਦੀ ਰੋਡ ਆ ਪਿਛਲੀ, ਉਹ ਜਿਹੜੀ ਟੁੱਟੀ ਹੋਈ ਆ ਉਹ ਵਾਲੀ, ਪਲੱਸ ਸਾਡਾ 1 ਸਾਲ ਤੋਂ ਪਿਛਲੇ ਅਕਾਊਂਟ ਬੰਦ ਹੈ, ਜਿਹਦੇ ਵਿੱਚ ਅਸੀਂ ਪੇਮੈਂਟ ਤਾਂ ਪਰ ਡੇ ਜਮ੍ਹਾਂ ਕਰਾ ਰਹੇ ਸੀਗੇ, ਪਰ ਉਹਦੇ ਵਿੱਚੋਂ ਕਢਾ ਨਹੀਂ ਸਕਦੇ ਸੀਗੇ। ਤਾਂ ਉਹਦੇ ਕਰਕੇ ਅਸੀਂ ਕੇਸ ਕੀਤਾ ਸੀਗਾ ਕਿ ਸਾਨੂੰ ਸਾਡਾ ਪੈਸਾ ਕਢਾਉਣ ਦਿੱਤਾ ਜਾਵੇ ਕਿ ਅਸੀਂ ਰੋਡ ਦੀ ਮੇਨਟੇਨੈਂਸ ਕਰ ਸਕੀਏ ਤਾਂ ਰੋਡ ਨੂੰ ਬਣਾ ਸਕੀਏ।
ਕਹਿਣ ਤੋਂ ਭਾਵ ਕਿ ਜੋ ਸਰਕਾਰ ਨੇ ਤੁਹਾਨੂੰ ਪੇਮੈਂਟ ਦੇਣੀ ਆ ਰੋਡ ਬਣਾਉਣ ਵਾਸਤੇ, ਰੋਡ ਦੀ ਮੁਰੰਮਤ ਕਰਨ ਵਾਸਤੇ, ਉਹ ਤੁਹਾਨੂੰ ਨਹੀਂ ਮਿਲ ਰਹੀ।
ਨਹੀਂ ਸਰ, ਇਸ ਤਰ੍ਹਾਂ ਨਹੀਂਗਾ। ਅਸੀਂ ਕੀ ਸੀਗਾ ਕਿ ਅਸੀਂ ਜਿਹੜੀ ਕਲੈਕਸ਼ਨ ਹੁੰਦੀ ਸੀ ਉਹ ਜਮ੍ਹਾਂ ਕਰਦੇ ਸੀਗੇ, ਪਰ ਉਹਦੇ ਵਿੱਚੋਂ ਅਸੀਂ ਕਢਾ ਨਹੀਂ ਸੀ ਸਕਦੇ। ਜੇ ਕਢਾਵਾਂਗੇ ਤਾਂ ਆਪਣਾ ਕੰਮ ਗਾਂਹ ਚਲਾਵਾਂਗੇ, ਰੋਡ ਬਣਾਵਾਂਗੇ, ਪਰ ਉਹ ਕਢਾ ਨਹੀਂ ਸੀ ਸਕਦੇ। ਉਹਦੇ ਅਗੇਂਸਟ ਕੇਸ ਸੀਗਾ ਸਰ ਇਹ। ਹਾਂਜੀ।
ਹੁਣ ਨਕੋਦਰ ਤੋਂ ਲੈ ਕੇ ਜਗਰਾਉਂ ਤੱਕ ਇਹ ਰੋਡ ਤੁਹਾਡੇ ਅੰਡਰ ਆ ਔਰ ਇਹਦੀ ਹਾਲਤ ਖਸਤਾ ਹੋਣ ਕਰਕੇ ਕਿਸਾਨ ਜਥੇਬੰਦੀ ਨੇ ਪਹਿਲੀ ਵਾਰ ਇਹ ਫਲੈਕਸ ਲਾਇਆ ਕਿ ਅਸੀਂ ਖਸਤਾ ਹਾਲਤ ਕਰਕੇ ਟੋਲ ਪਲਾਜ਼ਾ ਬੰਦ ਕਰ ਰਹੇ ਹਾਂ ਤੇ ਇੱਥੇ ਪਰਚੀ ਨਹੀਂ ਕਟਾਵਾਂਗੇ।
ਜਦੋਂ ਹੀ ਥੋੜੇ ਕੁ ਦਿਨ ਹੋਏ ਤਾਂ ਮੁੱਖ ਮੰਤਰੀ ਸਾਹਿਬ ਨੇ ਔਰ ਹੋਰ ਜਿਹੜੀ ਸੱਤਾ ਧਿਰ ਨਾਲ ਜੁੜੇ ਹੋਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰਤਾ ਕਿ ਹਾਲੇ ਇਸ ਟੋਲ ਪਲਾਜ਼ੇ ਦੀ ਤਰੀਕ ਪਈ ਸੀ, ਪਰ ਮੁੱਖ ਮੰਤਰੀ ਸਾਹਿਬ ਦੇ ਸਰਕਾਰ ਦੇ ਯਤਨਾਂ ਸਦਕਾ ਇਹ 19ਵਾਂ ਟੋਲ ਪਲਾਜ਼ਾ ਜੋ ਤਰੀਕ ਤੋਂ ਪਹਿਲਾਂ ਹੀ ਬੰਦ ਕਰਤਾ।
ਨਹੀਂ ਸਰ, ਇਸ ਤਰ੍ਹਾਂ ਨਹੀਂ ਸੀਗਾ ਜੀ। ਇਹ ਤਾਂ ਤਕਰੀਬਨ 1 ਮਹੀਨਾ ਪਹਿਲਾਂ ਹੀ ਕਿਸਾਨ ਯੂਨੀਅਨ ਵਾਲਿਆਂ ਨੇ ਇਹਨੂੰ ਫ੍ਰੀ ਕੀਤਾ ਹੋਇਆ ਸੀਗਾ, ਇਸ ਤਰ੍ਹਾਂ ਦਾ ਕੁਝ ਨਹੀਂ ਸੀਗਾ। ਉਸ ਤੋਂ ਬਾਅਦ ਹੁਣ ਗਵਰਨਮੈਂਟ ਕੀ ਡਿਸੀਜਨ ਦਿੰਦੀ ਹੈ, ਕਿਸ ਕਾਰਨ ਤੋਂ ਬੰਦ ਕਰਤਾ, ਹਜੇ ਤੱਕ ਸਾਡੇ ਕੋਈ ਰਿਟਰਨ 'ਚ ਨਹੀਂ ਆਇਆ ਜੀ ਇਹ ਚੀਜ਼।
ਅੱਛਾ, ਤੁਹਾਨੂੰ ਰੋਡ ਬਣਾਉਣ ਦੇ ਵਿੱਚ ਕੀ ਪ੍ਰੋਬਲਮ ਆ?
ਸਰ, ਰੋਡ ਬਣਾਉਣ 'ਚ ਕੋਈ ਦਿੱਕਤ ਨਹੀਂ ਸੀਗੀ, ਪੇਮੈਂਟ ਹੀ ਨਹੀਂ ਹੈਗੀ ਸਰ। ਜਿਹੜੀ ਕਲੈਕਸ਼ਨ ਸੀਗੀ ਉਹ ਤਾਂ ਰੋਜ਼ ਜਮ੍ਹਾਂ ਕਰ ਰਹੇ ਸੀਗੇ ਅਸੀਂ। ਕੁਝ ਤਕਰੀਬਨ ਇਧਰੋਂ 11 ਕਿਲੋਮੀਟਰ ਜਗਰਾਉਂ ਸਾਈਡ ਤੋਂ ਅਸੀਂ ਕੰਮ ਵੀ ਕੀਤਾ ਹੋਇਆ ਕਿ ਸਾਨੂੰ ਬਾਕੀ ਦਾ ਪੈਸਾ ਦਿਓ ਕਿ ਅਸੀਂ ਕੰਮ ਕਰੀਏ, ਪਰ ਗਵਰਨਮੈਂਟ ਨੇ ਪਿਛਲੇ 1 ਸਾਲ ਤੋਂ ਕੋਈ ਰੁਪਈਆ ਨਹੀਂ ਦਿੱਤਾ ਸਰ ਸਾਨੂੰ।
ਹੁਣ ਕੇਸ ਤੁਹਾਡਾ ਚੱਲ ਰਿਹਾ ਹੈਗਾ, ਕੇਸ ਕਿੱਥੇ ਜੇ ਪਹੁੰਚਿਆ, ਕੀ ਸਟੇਟਸ ਆ?
ਚੱਲ ਰਿਹਾ ਸਰ? ਨਹੀਂ, ਹਜੇ ਤਾਂ ਡੇਟਸ ਹੀ ਪੈ ਰਹੀਆਂ ਜੀ, ਹਜੇ ਕੁਝ ਫਾਈਨਲ ਡਿਸੀਜਨ ਤੇ ਨਹੀਂ ਹੈ ਸਰ, ਹਜੇ ਤਾਂ ਡੇਟਸ ਹੀ ਚੱਲ ਰਹੀਆਂ।
ਉਸ ਤੋਂ ਪਹਿਲਾਂ ਕੋਈ ਤੁਸੀਂ ਲੋਕਲ ਅਧਿਕਾਰੀਆਂ ਤੱਕ ਕੋਈ ਪਹੁੰਚ ਕੀਤੀ ਹੋਵੇ, ਕਿਸੇ ਅਫਸਰਾਂ ਤੱਕ ਇਸ ਮਸਲੇ ਤੇ?
ਸਰ, ਉਹ ਤਾਂ ਸਾਡੇ ਹੈੱਡ ਆਫਿਸ ਵਾਲਿਆਂ ਨੇ ਕੀਤੀ ਹੋਏਗੀ ਜੀ। ਹਾਂ, ਐਕਸੀਅਨ ਤੱਕ, PWD ਦੇ ਉਹਨਾਂ ਤੱਕ ਪਹੁੰਚ ਹੋਈ ਹੋਈ ਹੈ।
ਇੱਕ ਅਸੀਂ ਵੇਖਦੇ ਹਾਂ ਜਦੋਂ ਅਸੀਂ ਵੀ ਨਕੋਦਰ ਨੂੰ ਜਾਂਦੇ ਹਾਂ ਨਾ, ਰੋਡ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੋਈ ਪਈ ਆ, ਔਰ ਉਹ ਬਣਾਉਂਦੇ ਕਿਉਂ ਨਹੀਂ ਤੁਸੀਂ, ਕਿੱਥੇ ਚੱਕਰ ਹੈਗਾ?
ਹਾਂਜੀ ਹਾਂਜੀ ਸਰ, ਉਹ ਕੀ ਹੈ ਕਿ ਤਕਰੀਬਨ 3 ਸਾਲ ਦਾ ਕੰਟਰੈਕਟ ਕਿਸੇ ਹੋਰ ਬੰਦੇ ਕੋਲ ਸੀਗਾ ਜੀ। ਉਹ ਸੀਵਰੇਜ ਲਾਈਨ ਪਈ ਸੀਗੀ, ਉਹ ਸੀਵਰੇਜ ਲਾਈਨ ਦੇ ਕਾਰਨ ਰੋਡ ਸਾਰੀ ਖਰਾਬ ਹੋ ਗਈ। ਉਹ 3 ਸਾਲ ਚੱਲਣੀ ਸੀ ਉਹਨਾਂ ਕੋਲ, ਤਾਂ ਉਹ ਤਕਰੀਬਨ 1 ਸਾਲ ਦੇ ਬਾਅਦ ਹੀ ਰੋਡ ਦਾ ਹਾਲਾਤ ਖਸਤਾ ਹੋ ਗਏ।
ਕਿਉਂਕਿ ਜਦੋਂ ਗੰਨਾ ਮਿੱਲ, ਕਮਲ ਚੌਂਕ ਅੱਗੇ ਜਾਂਦੇ ਆਗੇ, ਸੀਵਰੇਜ ਸਾਰਾ ਉਧਰ ਉਹ ਉੱਥੋਂ ਦੀ ਤਾਂ ਲੰਘਿਆ ਨਹੀਂ ਜਾਂਦਾ।
ਹਾਂਜੀ ਹਾਂਜੀ ਸਰ, ਉਹ ਤਾਂ ਹਾਲਾਤ ਹੀ ਬਹੁਤ ਜ਼ਿਆਦਾ ਖਰਾਬ ਹੋਏ ਪਏ ਆ। ਉੱਥੇ ਅਸੀਂ ਤਕਰੀਬਨ 4-5 ਗੱਡੀਆਂ ਆਪਣੀਆਂ ਪਾਈਆਂ ਵੀ ਆ, ਪਰ ਉਹਦੇ ਵਿੱਚ ਵਿੱਚ ਹੀ ਇਧਰੋਂ ਇਹ ਟੋਲ ਬੰਦ ਹੋ ਗਿਆ, ਤਾਂ ਉਧਰੋਂ ਗਵਰਨਮੈਂਟ ਨੇ ਇਹ ਐਲਾਨ ਕਰਤਾ, ਇਸ ਕਰਕੇ ਹੁਣ ਸਾਰਾ ਕੰਮ ਫਿਲਹਾਲ ਦੇ ਤੌਰ ਤੇ ਬੰਦ ਆ ਜੀ।
ਹੁਣ ਲੱਗਦਾ ਤੁਹਾਨੂੰ ਉਮੀਦ ਹੈ ਵੀ ਗਵਰਨਮੈਂਟ ਤੁਹਾਨੂੰ ਪੇ ਕਰੂਗੀ ਜਾਂ ਗਵਰਨਮੈਂਟ ਨਾਲ ਤੁਹਾਡਾ ਕੋਈ ਮਸਲਾ ਸੁਲਝੂਗਾ ਤੇ ਉਦੋਂ ਬਾਅਦ ਇਹ ਰੋਡ ਬਣੇਗੀ?
ਨਹੀਂ ਸਰ, ਹਜੇ ਤੱਕ ਤਾਂ ਕੁਝ ਨਹੀਂ ਲੱਗਦਾ ਜੀ।
ਹਾਂ,
ਫਿਲਹਾਲ ਦੇ ਤੌਰ ਤੇ ਤਾਂ ਇਦਾਂ ਦਾ ਕੋਈ ਡਿਸੀਜਨ ਨਹੀਂ ਹੈਗਾ।
ਕਿੰਨੀ ਪੇਮੈਂਟ ਆ ਗਈ?
ਅਕਾਊਂਟ ਦੇ ਵਿੱਚ ਤਕਰੀਬਨ 7 ਤੋਂ 8 ਕਰੋੜ ਰੁਪਏ ਜੀ ਜਿਹੜਾ ਅਕਾਊਂਟ ਦੇ ਵਿੱਚ ਹੈਗਾ।
ਹਾਂ, ਪਰ ਮਿਲਣ ਦੀ ਉਮੀਦ ਤੁਹਾਨੂੰ ਹੈ ਨਹੀਂ?
ਨਹੀਂ ਸਰ, ਫਿਲਹਾਲ ਕੁਝ ਨਹੀਂ ਜੀ।
ਅੱਛਾ, ਜਦੋਂ ਸਰਕਾਰ ਨੇ ਇਹ ਐਲਾਨ ਕੀਤਾ ਸੀ ਉਸ ਤੋਂ ਬਾਅਦ ਕੋਈ ਤੁਹਾਡਾ ਸਰਕਾਰ ਨਾਲ ਟਾਈ ਅਪ ਹੋਇਆ ਹੋਵੇ ਵੀ ਭਾਈ ਬੰਦ ਤਾਂ ਇਹ ਇਹਨਾਂ ਕਾਰਨਾਂ ਕਰਕੇ ਹੋਇਆ, ਪਰ ਤੁਸੀਂ ਇਹਨੂੰ ਸਿਆਸੀ ਮੁੱਦਾ ਬਣਾ ਰਹੇ ਹੋ?
ਨਹੀਂ ਸਰ, ਗਵਰਨਮੈਂਟ ਨੇ ਇਸ ਤਰ੍ਹਾਂ ਦੀ ਕੋਈ ਵੀ ਹਜੇ ਤੱਕ ਸਾਨੂੰ ਕੋਈ ਨੋਟੀਫਿਕੇਸ਼ਨ ਆਇਆ ਹੀ ਨਹੀਂਗਾ ਕਿ ਇਹ ਟੋਲ ਪਲਾਜ਼ਾ ਤੁਹਾਡਾ ਬੰਦ ਹੈ ਜਾਂ ਚਾਲੂ ਹੈ। ਸਿਰਫ ਇੱਕ ਬਿਆਨਬਾਜ਼ੀ ਹੋਈ ਹੈ, ਪਰ ਨੋਟੀਫਿਕੇਸ਼ਨ ਕੋਈ ਨਹੀਂ ਹੈਗਾ ਜੀ।
ਅੱਛਾ, ਜਿਹੜੇ ਇੱਥੇ ਮੁਲਾਜ਼ਮ ਕੰਮ ਕਰਦੇ ਆ, ਕਿੰਨੇ ਮੁਲਾਜ਼ਮ ਆ, ਉਹ ਵੀ ਤਾਂ ਰੋਟੀ ਤੋਂ ਵਾਂਝੇ ਹੋ ਗਏ, ਉਹਨਾਂ ਦੇ ਵੀ ਤਾਂ ਚੁੱਲ੍ਹੇ ਬੁਝ ਗਏ।
ਸਰ, 30 ਤੋਂ 35 ਮੁਲਾਜ਼ਮ ਕੰਮ ਕਰਦੇ ਆ, ਜਿਨ੍ਹਾਂ ਦੇ ਮੈਂ ਕਿਹਾ 150 ਪਰਿਵਾਰ ਆ, ਉਹ ਸਾਰੇ ਇਸ ਟਾਈਮ ਰੋਟੀ ਤੋਂ ਵਾਂਝੇ ਆ ਜੀ। ਹਜੇ ਤੱਕ ਤਾਂ ਚਲੋ ਕੰਪਨੀ ਨੇ ਉਹਨਾਂ ਨੂੰ ਕਿਹਾ ਨਹੀਂ ਘਰਾਂ ਨੂੰ ਜਾਣ ਨੂੰ, ਪਰ ਐਟਲੀਸਟ ਜਦੋਂ ਕੰਮ ਹੀ ਬੰਦ ਹੋ ਗਿਆ ਤਾਂ ਅੱਜ ਨਹੀਂ ਤਾਂ ਕੱਲ੍ਹ ਘਰਾਂ ਨੂੰ ਜਾਣਗੇ ਜੀ। ਤਾਂ ਉਹਦੇ ਵਾਸਤੇ ਵੀ ਸਾਨੂੰ ਗਵਰਨਮੈਂਟ ਨੇ ਹਜੇ ਤੱਕ ਕੋਈ ਫਾਈਨਲ ਨਹੀਂ ਕੀਤਾ ਜੀ ਵੀ ਕੀ ਕਰਨਾ ਹੈ ਮੁਲਾਜ਼ਮਾਂ ਦਾ, ਜਾਂ ਕੰਪਨੀ ਨੇ ਫਾਈਨਲ ਨਹੀਂ ਕੀਤਾ ਹਜੇ ਤੱਕ। ਤਾਂ ਟਿਲ ਡੇਟ ਅਸੀਂ ਕੰਮ ਤੇ ਆ ਰਹੇ ਹਾਂ ਜੀ ਸਾਡੇ।
19 ਤਰੀਕ ਤੋਂ ਇਹ ਟੋਲ ਪਲਾਜ਼ਾ ਬੰਦ ਆ ਸਤੰਬਰ ਮਹੀਨੇ ਤੋਂ, ਤੇ ਸਤੰਬਰ ਮਹੀਨੇ ਦੀ 15 ਲੱਖ ਰੁਪਈਆ ਤੁਸੀਂ ਪੇਮੈਂਟ ਕਰ ਚੁੱਕੇ ਹੋ ਜਿਹੜੀ ਤੁਹਾਡੀ ਫੀਸ ਤੁਹਾਨੂੰ ਲੱਗਦੀ ਆ।
ਹਾਂਜੀ, ਬਿਲਕੁਲ ਬਿਲਕੁਲ ਜੀ ਸਰ, ਬਿਲਕੁਲ।
ਉਸ ਤੋਂ ਬਾਅਦ ਹੁਣ ਅਕਤੂਬਰ ਮਹੀਨਾ ਵੀ ਲੰਘ ਗਿਆ, ਅਕਤੂਬਰ ਦੀ ਵੀ ਤੁਹਾਨੂੰ ਪਏਗੀ?
ਨਹੀਂ ਸਰ, ਜੇ ਕਲੈਕਸ਼ਨ ਨਹੀਂ ਹੋਊਗੀ ਤਾਂ ਉਹਦੀ ਫੀਸ ਨਹੀਂ ਪਏਗੀ ਜੀ।
ਹਾਂ
ਜੇ ਕਲੈਕਸ਼ਨ ਹੀ ਨਹੀਂ ਕੀਤੀ ਤਾਂ ਉਹਦੀ ਫੀਸ ਨਹੀਂ ਪੇ ਕਰਾਂਗੇ ਆਪਾਂ। ਅਦਰਵਾਈਜ਼ ਜਬ ਕਲੈਕਸ਼ਨ ਹੋਊਗੀ ਉਦੋਂ ਫੀਸ ਪੇ ਕਰਾਂਗੇ।
ਹਾਂਜੀ।
ਤਾਂ ਇਹ Toll Plaza Nakodar Jagraon road ਤੇ ਆ। ਸ਼੍ਰੀ ਰਾਜੀਵ ਸ਼ਰਮਾ ਜੀ ਇੱਥੋਂ ਦੇ ਮੈਨੇਜਰ ਨੇ, ਗੱਲਬਾਤ ਕਰ ਰਹੇ ਸੀ, ਕਿਉਂਕਿ ਸਾਨੂੰ ਦਿਖਾਇਆ ਕੁਝ ਹੋਰ ਜਾਂਦਾ। ਕਈ ਵਾਰੀ ਸਰਕਾਰਾਂ ਇਹੋ ਜਿਹੇ ਮਸਲਿਆਂ ਨੂੰ ਆਪਣੇ ਰਾਜਨੀਤਿਕ ਮਸਲੇ ਬਣਾ ਲੈਂਦੀਆਂ ਨੇ, ਪਰ ਉਹਦੇ ਪਿੱਛੇ ਕਾਰਨ ਕਈ ਹੋਰ ਹੁੰਦੇ ਆ। ਕਾਰਨ ਇਹ ਆ ਕਿ ਇਸ ਰੋਡ ਦੀ ਹਾਲਤ ਖਸਤਾ ਹੋ ਚੁੱਕੀ ਆ। ਰੋਹਨ ਰਾਜਦੀਪ ਕੰਪਨੀ ਕੋਲੇ ਇਸ ਟੋਲ ਪਲਾਜ਼ੇ ਦਾ ਕੰਟਰੈਕਟ ਹੈ 2027 ਤੱਕ। ਉਹਨਾਂ ਨੇ ਇਹ ਰੋਡ ਬਣਾਉਣੀ ਸੀ, ਪਰ ਸਰਕਾਰ ਨੇ ਇਹਨਾਂ ਨੂੰ ਹਾਲੇ ਤੱਕ ਕੋਈ ਪੇਮੈਂਟ ਵਗੈਰਾ ਨਹੀਂ ਦਿੱਤੀ। ਇਹ ਆਪਣਾ ਜਿਹੜਾ ਫੀਸ ਹੈ 15 ਲੱਖ ਰੁਪਏ ਸਤੰਬਰ ਮਹੀਨੇ ਤੱਕ, ਲਾਸਟ ਜਿਹੜਾ ਸਤੰਬਰ ਮਹੀਨਾ ਲੰਘ ਕੇ ਗਿਆ, ਉਸ ਤੱਕ ਜਿਹੜੀ ਹੈਗੀ ਹੈ ਜਮ੍ਹਾਂ ਕਰਵਾ ਚੁੱਕੇ ਨੇ, ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਨੇ, ਪਰ ਹਾਲੇ ਤੱਕ ਸਰਕਾਰ ਦਾ 1 ਸਾਲ ਤੋਂ ਅਕਾਊਂਟ ਵੀ ਬੰਦ ਪਿਆ। ਸੋ ਇਸ ਕਰਕੇ ਬਹੁਤ ਸਾਰੇ ਕਾਰਨ ਹੁੰਦੇ ਆ। ਕਿਸਾਨ ਧਿਰ ਆਪਣੀ ਜਗ੍ਹਾ ਤੇ ਸਹੀ ਨੇ, ਕੰਪਨੀ ਆਪਣੀ ਜਗ੍ਹਾ ਤੇ ਸਹੀ ਆ, ਪਰ ਘਾਲਾ ਮਾਲਾ ਕਿੱਥੇ ਹੁੰਦਾ, ਸਰਕਾਰਾਂ ਕੀ ਪ੍ਰਚਾਰ ਕਰਦੀਆਂ ਨੇ। ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਵੀ ਉਹ ਮੈਸੇਜ ਪੜ੍ਹ ਕੇ ਸੁਣਾਇਆ ਸੀ ਕਿ ਸੱਤਾ ਧਿਰ ਨੇ, ਆਮ ਆਦਮੀ ਪਾਰਟੀ ਨੇ, ਮੁੱਖ ਮੰਤਰੀ ਸਾਹਿਬ ਨੇ ਇਹ ਪ੍ਰਚਾਰ ਕੀਤਾ ਕਿ ਅਸੀਂ ਆਹ 19ਵਾਂ Toll Plaza ਬੰਦ ਕਰਤਾ, 2027 ਤੱਕ ਇਹਦੀ ਤਰੀਕ ਰਹਿੰਦੀ ਆ। ਪਰ ਭਗਵੰਤ ਮਾਨ ਦੀ ਸਰਕਾਰ ਦਾ ਮਹਾਨ ਕੰਮ ਇਹ ਆ ਕਿ ਹਲੇ ਜਿਹੜੇ ਟੋਲ ਪਲਾਜ਼ੇ ਦੀ ਤਰੀਕ ਪਈ ਆ, ਉਹ ਟੋਲ ਪਲਾਜ਼ਾ ਜੀ ਉਹਨਾਂ ਨੇ ਪਹਿਲਾਂ ਹੀ ਬੰਦ ਕਰਤਾ। ਕਿਉਂ ਬੰਦ ਕਰਤਾ, ਉਹਦੇ ਕਾਰਨਾਂ ਨੂੰ ਸਰਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਦਾ, ਉਹਦੀ ਘੋਖ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਦਾ। ਸੋ ਇਹ ਕਾਰਨ ਨੇ ਕਿ ਰੋਡ ਖਸਤਾ ਹੋ ਚੁੱਕੀ ਆ। ਅੱਗੇ ਇੱਕ ਕੰਪਨੀ ਜਿਹਨੇ ਅੱਗੇ ਬਣਾਉਣੀ ਸੀਗੀ, ਉਸ ਕੰਪਨੀ ਨੇ ਉਹ ਰੋਡ ਬਣਾਉਣ ਤੋਂ ਮਨਾ ਕਰਤਾ ਤੇ ਇਸ ਕੰਪਨੀ ਨੇ ਕਿਹਾ ਕਿ ਅਸੀਂ ਦੂਸਰੀ ਕਿਸੇ ਹੋਰ ਕੰਪਨੀ ਦੀ ਟੁੱਟੀ ਹੋਈ ਸੜਕ ਨਹੀਂ ਬਣਾਵਾਂਗੇ। ਤੇ ਸਰਕਾਰ ਜਿਹਦੇ ਅਕਾਊਂਟ ਦੇ ਵਿੱਚ 7-8 ਕਰੋੜ ਦੇ ਕਰੀਬ ਪੈਸਾ ਪਿਆ, ਉਹ ਇਹਦੀ ਰਿਪੇਅਰ ਕਰਨ ਲਈ, ਇਹਦੇ ਰੱਖ ਰਖਾਵ ਲਈ ਕੰਪਨੀ ਨੂੰ ਨਹੀਂ ਦੇ ਰਹੀ। ਇਹ ਹੈ ਕਾਰਨ ਸੱਤਾ ਧਿਰ ਦੇ ਉਹਨਾਂ ਝੂਠੇ ਪ੍ਰਚਾਰ ਵਾਲੇ ਫਲੈਕਸਾਂ ਦੇ, ਉਹਨਾਂ ਝੂਠੇ ਪ੍ਰਚਾਰ ਵਾਲੇ ਜਿਹੜੇ ਇਸ਼ਤਿਹਾਰ ਪੰਜਾਬ ਦੇ ਵਿੱਚ ਲਾਏ ਜਾਂਦੇ ਨੇ ਕਿ ਅਸੀਂ ਟੋਲ ਪਲਾਜ਼ੇ ਬੰਦ ਕਰਵਾ ਰਹੇ ਹਾਂ। ਤੁਹਾਡੇ ਵੀ ਜੇਕਰ ਏਰੀਏ ਦੇ ਵਿੱਚ ਕਿਸੇ ਇਸ ਤਰ੍ਹਾਂ ਦੇ ਟੋਲ ਪਲਾਜ਼ੇ ਦੀ ਕੋਈ ਹਾਲਤ ਖਸਤਾ ਹੈ, ਸੜਕ ਦੀ ਹਾਲਤ ਖਸਤਾ ਹੈ ਜਾਂ ਕੋਈ ਹੋਰ ਕਾਰਨ ਹੈ, ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕੈਮਰਾਮੈਨ ਕੁਲਜੀਤ ਦੇ ਨਾਲ ਨਕੋਦਰ ਜਗਰਾਉਂ ਰੋਡ ਸਿੱਧਵਾਂ ਬੇਟ ਤੋਂ ਮੈਂ ਹਰਜਿੰਦਰ ਸਿੱਧੂ।